ਇਹ ਜੀ ਮੋਹਾਲੀ ਪੁਲਿਸ ਨੂੰ ਇੱਕ ਸਫਲਤਾ ਹਾਸਲ ਹੋਈ ਹੈ ਐਸਐਸਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਦੀ ਸੁਪਰਵਿਜ਼ਨ ਵਿੱਚ। ਇਹ ਇਹ ਜਿਹੜਾ ਵਕੂਆ ਹੈ, ਇਹ ਸਪੈਸ਼ਲ ਕਿਉਂ? ਕਿਉਂਕਿ ਇੱਕ ਤਾਂ ਇਹ ਅਨਰਿਪੋਰਟਡ ਸੀਗਾ ਤੇ ਇੱਕ ਬਲਾਈਂਡ ਸੀ। ਇਹ ਸਾਨੂੰ ਮਿਤੀ ਪੰਦਰਾਂ ਨੂੰ ਪੰਦਰਾਂ ਦਸ ਪੱਚੀ ਨੂੰ ਇਤਲਾਹ ਮਿਲਦੀ ਹੈ ਕਿ ਜਿਹੜਾ ਅਨਿਲ ਕੁਮਾਰ ਹੈ, ਇਹਦੀ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਸਾਡੇ ਕੋਲ, ਤੇ ਉਹ ਉਹਦੇ ਉੱਤੇ ਧਿਆਨ ਦਿੰਦੇ ਹੋਏ ਆਪਾਂ ਹਰ ਇੱਕ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਹੈ, ਉਹਨੂੰ ਕਾਫੀ ਉਹਦੀ ਘੋਖ ਕਰਦੇ ਹਾਂ। ਡੀਐਸਪੀ ਸਾਹਿਬ, ਸਾਡੇ ਐਸਐਚਓ ਸਾਹਿਬ, ਆਪਾਂ ਘੋਖ ਕੀਤੀ ਤਾਂ ਸਾਨੂੰ ਉਹਦੇ ਵਿੱਚ ਕੁਝ ਸ਼ੱਕੀ ਲੱਗਿਆ, ਤੇ ਉਹਦੇ ਵਿੱਚ ਫਿਰ ਆਪਾਂ ਬਹੁਤ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਆਪਣੀ ਜਿਹੜੀ ਉਹ ਲਾਈ, ਟੀਮਾਂ ਬਣਾਈਆਂ। ਉਹ ਟੀਮਾਂ ਲਗਾਤਾਰ ਦਿਨ ਰਾਤ ਲੱਗੀਆਂ ਰਹੀਆਂ ਤੇ ਕਰਦੇ ਕਰਦੇ ਸਾਨੂੰ ਜਿਹੜੀ ਉਹਦੇ ਵਿੱਚ ਜੋ ਸਾਡਾ ਸ਼ੱਕ ਸੀਗਾ ਵੀ ਇਹਦੇ ਨਾਲ ਕੋਈ ਨਾ ਕੋਈ ਅਣਸੁਖਾਵੀਂ ਜਿਹੜੀ ਘਟਨਾ ਉਹ ਵਾਪਰ ਗਈ ਹੈ, ਉਹ ਸਾਬਿਤ ਹੋਇਆ। ਤੇ ਇਹਦੀ ਜਿਹੜੀ ਅਨਿਲ ਕੁਮਾਰ ਹੈ, ਇਹਦੀ ਲਾਸ਼ ਸਾਨੂੰ ਕਜਹੇੜੀ ਪਿੰਡ ਦੇ ਸਾਹਮਣੇ ਜਿਹੜਾ ਜੰਗਲ ਹੈ, ਉਹਦੇ ਉੱਥੇ ਮਿਲੀ। ਇਹਦੇ ਦੌਰਾਨ 'ਚ ਆਪਾਂ ਬੰਦੇ ਪਹਿਲਾਂ ਅਰੈਸਟ ਕੀਤੇ। ਜਿਹੜੇ ਉਹ ਅਰੈਸਟਡ ਬੰਦੇ, ਉਹ ਸਾਨੂੰ ਉਹਨਾਂ ਨੇ ਲਾਸ਼ ਦੀ ਬਰਾਮਦਗੀ ਕਰਵਾਈ ਤੇ ਪਰਚਾ ਆਪਾਂ ਪਹਿਲੇ ਹੀ ਦਰਜ ਕਰ ਚੁੱਕੇ ਸੀ ਜੀ, ਮੁਕੱਦਮਾ ਨੰਬਰ ਇੱਕ ਸੌ ਦਸ ਮਿਤੀ ਉਨੱਤੀ ਦਸ ਨੂੰ ਤੇ ਧਾਰਾ ਇੱਕ ਸੌ ਸਤਾਈ ਚਾਰ ਤਿੰਨ ਪੰਜ ਬੀਐਨਐਸ, ਤੇ ਬਾਅਦ ਚੋਂ ਜਦੋਂ ਬਰਾਮਦਗੀ ਤੋਂ ਬਾਅਦ ਇੱਕ ਸੌ ਚਾਲੀ ਤਿੰਨ, ਇੱਕ ਸੌ ਤਿੰਨ ਇੱਕ ਬੀਐਨਐਸ ਦਾ ਵਾਧਾ ਕੀਤਾ ਗਿਆ। ਇਹਦੇ ਵਿੱਚ ਮੈਂ ਸ਼ਲਾਘਾ ਕਰਨਾ ਚਾਹਾਂਗਾ ਪਹਿਲਾਂ ਤਾਂ ਸਾਡੇ ਐਸਐਚਓ ਸਾਹਿਬ ਸਤਨਾਮ ਸਿੰਘ ਜੀ, ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਆਪਣੀ ਮਸ਼ਰੂਫੀਅਤ ਨੂੰ ਛੱਡ ਕੇ, ਜਸਟ ਇੱਕ ਸ਼ੱਕ ਦੇ ਆਧਾਰ ਤੇ ਕਿ ਇੱਕ ਜਿਹੜਾ ਬੰਦਾ ਸ਼ਾਇਦ ਉਹਦੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ, ਕਿ ਉਹਨੂੰ ਉਹ- ਇੱਕ ਉਹਦੀ ਫੈਮਿਲੀ ਨੂੰ, ਇੱਕ ਜਿਹੜੀ ਜਿਹੜਾ ਬੰਦਾ ਚਲਾ ਗਿਆ ਉਹਨੂੰ ਜਸਟਿਸ ਮਿਲੇ। ਡੀਐਸਪੀ ਸਾਹਿਬ ਨੇ ਬਹੁਤ ਵਧੀਆ ਇਹਨੂੰ ਫੋਲੋ ਅਪ ਕੀਤਾ ਤੇ ਇਹਨਾਂ ਦੀ ਸਾਰੀ ਟੀਮ ਜਿਹਨਾਂ ਨੇ ਵਿੱਚ ਰਲ ਕੇ ਇੱਕ ਜਿਹੜਾ ਇਨਸਾਫ ਦੇ ਪ੍ਰਤੀ ਜਿਹੜੀ ਆਪਣੀ ਉਹ ਕਾਇਮ ਕੀਤੀ। ਤੇ ਇਹਦੇ ਵਿੱਚ ਜੀ ਅਰੈਸਟਡ ਬੰਦੇ ਨੇ ਛੋਟੇ ਲਾਲ ਉਰਫ ਨੀਰਜ, ਬਾਦਲ ਪੁੱਤਰ ਰਾਮਦੁਲਾਰ ਤੇ ਇੱਕ ਹੋਰ ਨਾਮਲੂਮ ਵਿਅਕਤੀ ਜਿਹੜਾ ਉਹ ਗ੍ਰਿਫਤਾਰੀ ਹਜੇ ਬਾਕੀ।
ਸਰ, ਰੀਜ਼ਨ ਕੀ ਰਿਹਾ ਜਿਹੜਾ ਇਤਨੀ ਬੇਰਹਿਮੀ ਦੇ ਨਾਲ ਕਤਲ ਕਰਕੇ ਉਸ ਤੋਂ ਬਾਅਦ ਫਿਰ?
ਇਹਦਾ ਜੀ ਮੇਨ ਮੋਟਿਵ ਇਹ ਸੀਗਾ ਕਿ ਜਿਹੜਾ ਮ੍ਰਿਤਕ ਹੈ, ਇਹ ਇਹਦਾ ਕਿਸੇ ਲੜਕੀ ਨਾਲ ਸੰਬੰਧ ਸੀ ਤੇ ਉਹਦੇ ਵਿੱਚ ਉਹਨੇ ਉਸ ਲੜਕੀ ਨਾਲ ਕੁਝ ਹੱਥਾਪਾਈ ਕੀਤੀ। ਇਹ ਜਿਹੜੇ ਦੋ ਬੰਦੇ ਸੀ, ਆਪਣੇ ਆਪ ਨੂੰ ਉਹਦਾ ਮੂੰਹ ਬੋਲਿਆ ਉਸ ਕੁੜੀ ਦਾ ਭਰਾ ਸਮਝਦੇ ਸੀ ਜਾਂ ਦੱਸਦੇ ਸੀ। ਇਹਦੇ ਵਿੱਚ ਇਹਨਾਂ ਦਾ ਬਹਿਸ ਬਸਈਆ ਹੋਇਆ। ਉਹ ਬਹਿਸ ਬਸਈਏ ਦੇ ਚੱਲਦੇ ਇਹਨਾਂ ਨੇ ਇਹਨਾਂ ਨੂੰ ਜੰਗਲ 'ਚ ਲੈ ਕੇ ਇਹਦੀ ਹੱਤਿਆ ਕਰ ਦਿੱਤੀ।
ਸਰ, ਜਿਹੜਾ ਦੋਸ਼ੀ ਹੈ ਪਿੱਛੋਂ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਆ ਦੋਸ਼ੀ?
ਕਿੱਦਾਂ ਕੀਤੀ ਹੈ, ਕਿਵੇਂ ਕੀਤੀ ਗਈ ਹੈ ਜੀ? ਕਿਵੇਂ ਹੱਤਿਆ ਕਿਵੇਂ ਕੀਤੀ?
ਹੱਤਿਆ ਜੀ ਹੈਗੇ ਆਪਸ 'ਚ ਜਾਣੂ ਜਾਣਕਾਰੀ ਸੀਗੀ ਇੱਕ ਦੂਸਰੇ ਦੇ, ਆਪਸ 'ਚ ਬੈਠੇ ਹੋਏ ਸੀ ਖਾਣ ਪੀਣ, ਤੇ ਉਸ ਤੋਂ ਬਾਅਦ ਇਹ ਇਹਨੂੰ ਬਹਿਲਾ ਫੁਸਲਾ ਕੇ ਜੰਗਲ ਵਾਲੀ ਸਾਈਡ ਲੈ ਕੇ ਜਾ ਕੇ ਗਏ। ਉੱਥੇ ਇਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਇਹਦੀ ਹੱਤਿਆ ਕਰਤੀ ਤੇ ਫਿਰ ਇਹਨੂੰ ਬੋਰੇ 'ਚ ਬੰਨ੍ਹ ਕੇ ਉੱਥੇ ਇੱਕ ਖੂਹ ਸੀਗਾ, ਉਹਦੇ ਵਿੱਚ ਸਿੱਟਤਾ।
ਐਸਪੀ ਸਾਹਿਬ, ਪਹਿਲਾਂ ਇਹਨਾਂ ਨੇ ਦਾਰੂ ਦੂਰੂ ਪੀਤੀ, ਉਸ ਤੋਂ ਬਾਅਦ ਇੱਕ ਵਿਉਂਤਬੰਦੀ ਬਣਾਈ ਗਈ ਸੀ ਵੀ ਕਤਲ ਕਰਨਾ ਵਾ, ਇਸ ਤਰ੍ਹਾਂ ਦੀ ਵੀ ਕੋਈ ਗੱਲ ਸਾਹਮਣੇ ਆਈ?
ਜੀ ਇਹ ਇਹ ਇਹਨਾਂ ਦੀ ਜਦੋਂ ਮੌਕੇ ਤੇ ਗਹਿਮਾ ਗਹਿਮੀ ਹੋਈ, ਉਸ ਤੋਂ ਬਾਅਦ ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਤਹਿਤ ਉਹਨੂੰ ਜੰਗਲ 'ਚ ਲੈ ਕੇ ਜਾ ਕੇ ਉਹਦੀ ਹੱਤਿਆ ਕੀਤੀ।
ਇਹ ਹਿਸਟਰੀ ਸ਼ੀਟਰ ਤਾਂ ਨਹੀਂ ਹੈਗੇ ਜੀ ਜਿਹੜੇ?
ਨਹੀਂ, ਇਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ, ਇਹ ਪੁਰਾਣਾ ਮੁਕੱਦਮਾ ਕੋਈ ਨਹੀਂ ਇਹਨਾਂ ਖਿਲਾਫ।
ਇਹਨਾਂ ਦਾ ਕੋਈ ਬੈਕਗ੍ਰਾਉਂਡ? ਨਹੀਂ।
ਤੇ ਪਿੱਛੋਂ ਦੀ ਕੋਈ ਯੂਪੀ ਬਿਹਾਰ ਦੇ ਪਿਛੋਕੜੇ ਦਾ ਪਿੱਛੋਂ ਦੀ ਪਿਛੋਕੜ।
ਹਾਂਜੀ, ਉਹ ਉਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਜੋ ਵੀ ਇਹਨਾਂ ਦਾ ਆਏਗਾ, ਜੇ ਕੋਈ ਪਿਛੋਕੜ ਇਹਨਾਂ ਦਾ ਮਾੜਾ, ਉਹ ਆਪਾਂ ਜ਼ਰੂਰ ਤਫਤੀਸ਼ ਲਿਆਵਾਂਗੇ। ਤੇ ਮੇਰਾ ਇਹਦੇ ਵਿੱਚ ਇਹੀ ਉਹ ਹੈ ਕਿ ਇਹ- ਇਹਦੀ ਤਫਤੀਸ਼ ਆਪਾਂ ਮੁਕੰਮਲ ਤੌਰ ਤੇ, ਤਾਂ ਕਿ ਇੱਕ ਤਾਂ ਜਿਹੜਾ ਬੰਦਾ ਗਿਆ ਤੇ ਉਹਦੇ ਪਰਿਵਾਰ ਨੂੰ ਵੀ ਇਨਸਾਫ ਮਿਲੇ ਤੇ ਉਹਨੂੰ ਪੁਰਜ਼ੋਰ ਸਜ਼ਾ ਵੀ ਦਵਾਵਾਂਗੇ।
ਐਸਪੀ ਸਾਹਿਬ, ਇਹਦੇ 'ਚ ਕੋਈ
ਆਪਾਂ ਇਹਦੀ ਪੂਰੀ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਆਪ ਫੋਲੋ ਕਰਨਗੇ ਤੇ ਆਪਾਂ ਇਹਨੂੰ ਕਰਕੇ ਇਹਨੂੰ ਮੁਕੰਮਲ ਜਿਹੜੀ ਉਹ ਕਰਾਂਗੇ।
ਐਸਪੀ ਸਾਹਿਬ, ਇਹਦੇ 'ਚ ਕੋਈ ਹੋਰ ਵੀ ਇਨਵੋਲਵਮੈਂਟ ਹੈਗੀ ਹੈ? ਤਿੰਨ ਲੋਕ ਨੇ, ਹਜੇ ਇੱਕ ਫਰਾਰ ਚੱਲ ਰਿਹਾ। ਦੂਜਾ ਪੁਆਇੰਟ, ਚੰਡੀਗੜ੍ਹ ਬਾਡੀ ਰਿਕਵਰ ਹੋਈ ਹੈ, ਚੰਡੀਗੜ੍ਹ ਪੁਲਿਸ ਦੇ ਨਾਲ ਵੀ ਕੋਆਰਡੀਨੇਸ਼ਨ ਸੀਗਾ ਪੰਜਾਬ ਪੁਲਿਸ?
ਜੀ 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 ਸਾਡਾ ਕੋਆਰਡੀਨੇਸ਼ਨ ਵੀ ਸੀਗਾ, ਪਲੱਸ ਜੇ ਕੋਈ ਵੀ ਹੋਰ ਬੰਦੇ ਦੀ ਇਨਵੋਲਵਮੈਂਟ ਆਉਂਦੀ, ਜਿੱਦਾਂ ਜਿੱਦਾਂ ਡਿਊਰਿੰਗ ਇਨਵੈਸਟੀਗੇਸ਼ਨ ਆਈ ਜਾਏਗੀ, ਆਪਾਂ ਉੱਦਾਂ ਉੱਦਾਂ ਉਹਨਾਂ ਨੂੰ ਵਿੱਚ ਨੋਮੀਨੇਟ ਕਰਾਂਗੇ ਜੀ।
ਕਿਉਂਕਿ ਪੰਦਰਾਂ ਵੀਹ ਦਿਨ ਹੋ ਗਏ, ਬਾਡੀ ਤਾਂ ਕਾਫੀ ਡਿਸਪੋਜ਼ ਹੋ ਗਈ ਸੀ, ਇਸ ਤਰ੍ਹਾਂ ਦਾ ਡੀਕੰਪੋਜ਼ ਵਗੈਰਾ ਹੋ ਗਈ।
ਜੀ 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 ਰਾਈਟ ਰਾਈਟ
ਠੀਕ ਹੈ, ਤੇ ਕੁਝ ਹੋਰ ਵੀ ਇਨਵੈਸਟੀਗੇਸ਼ਨ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਇਹ ਭੱਜ ਗਏ ਸੀਗੇ ਜਾਂ ਫਿਰ ਇਹ ਇੱਥੇ ਰਹਿ ਰਹੇ ਸੀਗੇ?
ਬਸ ਜੀ। ਨਹੀਂ ਨਹੀਂ, ਇੱਥੇ ਹੀ ਸੀਗੇ।
ਹੂੰ।
ਬਾਕੀ ਫਰਦਰ ਜਿਹੜੀ ਬਰਾਮਦਗੀ ਕੋਈ ਵੀ ਹੁੰਦੀ ਹੈ, ਉਹਦੀ ਤੁਹਾਨੂੰ ਟਾਈਮ ਟੂ ਟਾਈਮ ਆਪਾਂ ਦੱਸਦੇ ਰਵਾਂਗੇ।
सर, ये अनिल क्या करता था और ये जो अरेस्टेड है, इसमें क्या?
ਇਹ ਜੀ ਅ, ਦਿਹਾੜੀਦਾਰ ਨੇ ਸਰ।